ਚਲੋ ਇੰਨਾ ਕੁ ਦੱਸ ਦਿਓ ਵੀ ਕਪਿਲ ਭਾਜੀ ਤੁਹਾਨੂੰ ਫਿਰ ਕਿਵੇਂ ਮਿਲਦੇ ਆ?
ਕਪਿਲ ਭਾਜੀ ਮੈਨੂੰ ਸੋਸ਼ਲ ਮੀਡੀਆ ਤੇ ਮਿਲੇ। ਉਹਨਾਂ ਨੇ ਸਾਨੂੰ ਸੋਸ਼ਲ ਮੀਡੀਆ ਤੇ ਰੀਚ ਆਊਟ ਕੀਤਾ। ਮੈਂ ਅੱਗੇ ਹੁਣੇ ਤੁਹਾਨੂੰ ਦੱਸ ਰਹੀ ਸੀਗੀ, social media is so powerful ਕਿ ਆਪਣੀ ਸੋਚ ਤੋਂ ਵੀ ਪਰੇ ਹੈ, ਜੋ ਮੈਂ ਕਦੇ ਜ਼ਿੰਦਗੀ 'ਚ ਸੋਚ ਹੀ ਨਹੀਂ ਸਕਦੀ ਸੀਗੀ ਕਿ ਇੱਕ ਪਿੰਡ 'ਚ ਪੈਦਾ ਹੋਈ, ਸਰਕਾਰੀ ਸਕੂਲ 'ਚ ਪੜ੍ਹੀ ਹੋਈ ਕੁੜੀ ਇਹਨਾਂ ਨਾਲ ਵੀ ਖੜ੍ਹ ਸਕਦੀ ਹੈ ਜਾਂ ਇਹਦੇ ਨਾਲ ਵੀ ਗੱਲ ਕਰ ਸਕਦੀ ਹੈ, all because of social media. And ਫਿਰ Kapil Sharma ਭਾਜੀ ਨਾਲ ਸਾਡਾ ਐਸੋਸੀਏਟ ਹੋਏ ਅਸੀਂ ਉਹਨਾਂ ਨਾਲ, ਹੈ ਨਾ। ਉਹਨਾਂ ਨੇ ਪ੍ਰਾਪਰਟੀ ਨਹੀਂ ਬਾਏ ਕੀਤੀ, ਉਹਨਾਂ ਨੇ ਕੈਫੇ ਖੋਲ੍ਹਿਆ ਇੱਥੇ, ਕੈਪਸ ਕੈਫੇ, ਜੋ ਕਿ ਉਹਨਾਂ ਨੇ ਪਹਿਲਾਂ ਕੈਨੇਡਾ ਖੋਲ੍ਹਿਆ ਸੀਗਾ, ਪਰ ਉੱਥੋਂ ਹੁਣ ਫਿਰ ਉੱਥੇ ਵੀ ਚੱਲ ਰਿਹਾ ਹੈਗਾ, ਪਰ ਹੁਣ ਉਹਨਾਂ ਨੇ ਇੱਕ ਬ੍ਰਾਂਚ ਹੁਣ Dubai 'ਚ ਪਹਿਲੀ ਬ੍ਰਾਂਚ ਖੋਲ੍ਹੀ ਹੈ ਔਰ ਉਹ ਜਿਹੜੀ ਬ੍ਰਾਂਚ ਖੋਲ੍ਹੀ ਹੈਗੀ, ਉਹਦੇ 'ਚ ਅਸੀਂ ਉਹਨਾਂ ਦੀ ਹੈਲਪ ਕੀਤੀ ਹੈਗੀ।
ਉਹ ਰਾਈਟ।
ਤੇ ਮਤਲਬ ਮੈਂ ਇਕੱਠੇ ਕਦੇ 10,000 ਨਹੀਂ ਦੇਖੇ ਸੀਗੇ, ਤਾਂ ਮੇਰੇ ਲਈ 250 ਕਰੋੜ ਬਹੁਤ ਵੱਡੀ ਗੱਲ ਹੈਗੀ ਹੈ ਕਿ ਜੋ ਅੱਜ ਦੇ ਦਿਨ ਮੇਰੀ ਲਾਈਫ 'ਚ ਹੋ ਰਿਹਾ ਨਾ, ਮੈਂ ਆਲਰੇਡੀ ਇਹ ਜੀ ਚੁੱਕੀ ਹੈਗੀ ਸਾਲ 2 ਸਾਲ ਪਹਿਲੇ, ਤੇ ਮੇਰੇ ਲਈ ਇਹ ਕੋਈ ਸਰਪ੍ਰਾਈਜ਼ ਜਾਂ ਫਿਰ ਬਹੁਤ ਵੱਡੀ ਗੱਲ ਨਹੀਂ ਹੈਗੀ, ਮੇਰੇ ਲਈ ਨੋਰਮਲ ਹੈ ਕਿਉਂਕਿ ਮੈਂ ਆਲਰੇਡੀ ਇਹ ਮੂਮੈਂਟਸ ਜੀ ਚੁੱਕੀ ਹੈਗੀ।
ਹੂੰ।
ਤੇ ਯੈਸ, ਖੁਸ਼ੀ ਬਹੁਤ ਹੈ, ਪ੍ਰਾਊਡ ਬਹੁਤ ਹੈਗੀ, ਪਰ ਮੇਰੇ ਹੁਣ ਸੁਪਨੇ ਹੋਰ ਵੀ ਜ਼ਿਆਦਾ ਵੱਡੇ ਹੋ ਗਏ ਹੈ। ਪਰ ਹਾਂ, ਖੁਸ਼ੀ ਹੈਗੀ ਹੈ। ਔਰ ਜਿਹੜੀ 250 ਕਰੋੜ ਦੀ ਡੀਲ ਹੋਈ ਹੈ, ਇਹ ਮੇਰੇ ਹੀ ਬੱਚੇ ਨੇ ਕੀਤੀ ਹੈ, ਸਲੋਨੀ ਨੇ। ਤੁਸੀਂ ਮਿਲੇ ਉਹਨੂੰ ਆਫਿਸ 'ਚ, ਹੈ ਨਾ?
ਹਾਂਜੀ ਜੀ ਜੀ ਜੀ
ਤੇ ਉਹ ਕੁੜੀ ਲੁਧਿਆਣੇ ਤੋਂ ਹੈ ਤੇ ਬਹੁਤ ਮਿਹਨਤ ਕਰਦੀ ਹੈ ਕੁੜੀ, punjab ਤੋਂ ਮੇਰੇ ਨਾਲ ਆਈ ਹੈ ਉਹ ਕੰਮ ਕਰਨ ਲਈ, ਤੇ 1.5 ਸਾਲ ਪਹਿਲੇ ਹੀ Dubai ਆਈ ਸੀਗੀ। ਤੇ ਉਹ ਕੁੜੀ ਨੇ ਦਿਨ ਰਾਤ ਇੱਕ ਕੀਤੀ ਹੈ, ਦਿਨ ਦੇ 18-18 ਘੰਟੇ, ਬਸ ਉਹਨੇ ਸੌਣਾ ਹੀ 5-6 ਘੰਟੇ ਹੈ, ਇੱਦਾਂ ਇੱਦਾਂ ਦੀ ਹੈਗੀ ਉਹ। ਔਰ ਪਿਛਲੇ 1.5-2 ਸਾਲ ਤੋਂ ਇਹੀ ਕਰ ਰਹੀ ਹੈਗੀ, 5 ਘੰਟੇ ਸੌਣਾ ਔਰ ਸਾਰਾ ਸਾਰਾ ਦਿਨ ਰਾਤ ਕੰਮ ਕਰਦੇ। ਹੁਣ ਵੀ ਇਸ ਵਕਤ ਵੀ ਉਹ ਆਫਿਸ 'ਚ ਬੈਠੀ ਹੈ, ਸੰਡੇ ਨੂੰ ਵੀ ਉਹ ਆਫਿਸ ਆ ਕੇ ਬਹਿੰਦੀ ਹੈਗੀ।
ਜੀ।
ਤੇ ਤਾਂ ਇਸ ਲਈ ਉਹ ਨਾ ਮਤਲਬ ਬਹੁਤ ਵੱਡਾ ਮੂਮੈਂਟ ਹੈ ਮੇਰੇ ਲਈ। ਇੱਕ ਤਾਂ ਉਹ ਮੇਰੀ ਵੈਸੇ ਮੇਰੇ ਬੱਚਿਆਂ ਵਰਗੀ ਹੈ, ਹੈ ਨਾ, ਕਿਉਂਕਿ ਮੈਂ ਆਪਦੇ ਹੱਥੀਂ ਸਿਖਾਇਆ ਉਹਨੂੰ ਕੰਮ ਕਰਨਾ, ਮੈਂ ਉਹਨੂੰ ਇੱਕ ਇੱਕ ਚੀਜ਼ ਦੱਸੀ ਵੀ ਕਿੱਦਾਂ ਰੀਅਲ ਅਸਟੇਟ ਕੀ ਹੈ, Dubai 'ਚ ਕਿੱਦਾਂ ਰਹਿਣਾ, ਕਿੱਦਾਂ ਗੱਲ ਕਰਨੀ, ਉਹ ਸਾਰਾ ਕੁਝ ਸਿਖਾਇਆ ਉਹਨੂੰ, ਤੇ ਉਹ ਬਹੁਤ ਵੱਡੀ ਮੂਮੈਂਟ ਸੀਗੀ।
ਹਾਂਜੀ। ਹਾਂ।
ਐਂਡ ਫਿਰ Kapil Sharma ਭਾਜੀ ਨਾਲ ਸਾਡਾ ਐਸੋਸੀਏਟ ਹੋਏ ਅਸੀਂ ਉਹਨਾਂ ਨਾਲ, ਹੈ ਨਾ। ਉਹਨਾਂ ਨੇ ਪ੍ਰਾਪਰਟੀ ਨਹੀਂ ਬਾਏ ਕੀਤੀ, ਉਹਨਾਂ ਨੇ ਕੈਫੇ ਖੋਲ੍ਹਿਆ ਇੱਥੇ, ਕੈਪਸ ਕੈਫੇ, ਜੋ ਕਿ ਉਹਨਾਂ ਨੇ ਪਹਿਲਾਂ ਕੈਨੇਡਾ ਖੋਲ੍ਹਿਆ ਸੀਗਾ, ਪਰ ਉੱਥੋਂ ਹੁਣ ਫਿਰ ਉੱਥੇ ਵੀ ਚੱਲ ਰਿਹਾ ਹੈਗਾ, ਪਰ ਹੁਣ ਉਹਨਾਂ ਨੇ ਇੱਕ ਬ੍ਰਾਂਚ ਹੁਣ Dubai 'ਚ ਪਹਿਲੀ ਬ੍ਰਾਂਚ ਖੋਲ੍ਹੀ ਹੈ ਔਰ ਉਹ ਜਿਹੜੀ ਬ੍ਰਾਂਚ ਖੋਲ੍ਹੀ ਹੈਗੀ, ਉਹਦੇ 'ਚ ਅਸੀਂ ਉਹਨਾਂ ਦੀ ਹੈਲਪ ਕੀਤੀ ਹੈਗੀ, ਰੀਟੇਲ ਸ਼ੋਪ, ਬਾਕੀ ਸਾਰਾ ਕੰਮ ਜੋ ਵੀ ਹੁੰਦਾ ਹੈਗਾ, ਹੈ ਨਾ।
ਉਹ ਰਾਈਟ। ਓਕੇ।
ਤੇ ਹਜੇ ਉਹਦੀ ਓਪਨਿੰਗ ਹੋਣੀ ਹੈ, ਤੇ ਇਸ ਲਈ ਮੈਂ ਜ਼ਿਆਦਾ ਦੱਸ ਨਹੀਂ ਸਕਦੀ ਗੀ।
ਚਲੋ ਇੰਨਾ ਕੁ ਦੱਸ ਦਿਓ ਵੀ ਕਪਿਲ ਭਾਜੀ ਤੁਹਾਨੂੰ ਫਿਰ ਕਿਵੇਂ ਮਿਲਦੇ ਆ?
ਕਪਿਲ ਭਾਜੀ ਮੈਨੂੰ ਸੋਸ਼ਲ ਮੀਡੀਆ ਤੇ ਮਿਲੇ। ਉਹਨਾਂ ਨੇ ਸਾਨੂੰ ਸੋਸ਼ਲ ਮੀਡੀਆ ਤੇ ਰੀਚ ਆਊਟ ਕੀਤਾ। ਮੈਂ ਅੱਗੇ ਹੁਣੇ ਤੁਹਾਨੂੰ ਦੱਸ ਰਹੀ ਸੀਗੀ, social media is so powerful ਕਿ ਆਪਣੀ ਸੋਚ ਤੋਂ ਵੀ ਪਰੇ ਹੈ। ਮੈਂ ਇੱਦਾਂ ਇੱਦਾਂ ਦੇ ਲੋਕਾਂ ਨਾਲ ਮਿਲੀ ਹਾਂ ਨਾ ਸੋਸ਼ਲ ਮੀਡੀਆ ਤੋਂ, ਜੋ ਮੈਂ ਕਦੇ ਜ਼ਿੰਦਗੀ 'ਚ ਸੋਚ ਹੀ ਨਹੀਂ ਸਕਦੀ ਸੀਗੀ ਕਿ ਇੱਕ ਪਿੰਡ 'ਚ ਪੈਦਾ ਹੋਈ, ਸਰਕਾਰੀ ਸਕੂਲ 'ਚ ਪੜ੍ਹੀ ਹੋਈ ਕੁੜੀ ਇਹਨਾਂ ਨਾਲ ਵੀ ਖੜ੍ਹ ਸਕਦੀ ਹੈ ਜਾਂ ਇਹਦੇ ਨਾਲ ਵੀ ਗੱਲ ਕਰ ਸਕਦੀ ਹੈ, all because of social media. ਆਪਾਂ ਨੂੰ ਯੂਜ਼ ਕਰਨਾ ਆਉਣਾ ਚਾਹੀਦਾ ਹੈਗਾ social media, but social media can be a great tool and it's free.
ਦੇਖ ਲਓ ਮਨਪ੍ਰੀਤ, ਜਿੱਥੇ ਬਹੁਤ ਸਾਰੀਆਂ ਮਾੜੀਆਂ ਐਗਜ਼ਾਮਪਲਸ ਹੈਗੀਆਂ ਨੇ ਸੋਸ਼ਲ ਮੀਡੀਆ ਦੀਆਂ, ਲੋਕ ਲੜਾਈਆਂ ਝਗੜਿਆਂ ਦੇ ਲਈ ਇਹਨੂੰ ਵਰਤ ਰਹੇ ਆ, ਉੱਥੇ ਕਿੰਨੀਆਂ ਗ੍ਰੇਟ ਐਗਜ਼ਾਮਪਲਸ ਹੈਗੀਆਂ ਨੇ ਔਰ ਸਭ ਤੋਂ ਵੱਡੀ ਐਗਜ਼ਾਮਪਲ ਤੁਸੀਂ ਹੋ ਕਿ ਕਿੰਨੇ ਲੋਕ, ਮੈਂ ਕਹਿੰਦਾ ਕਿ ਜਿੰਨਾ ਵੱਡਾ ਸੋਸ਼ਲ ਮੀਡੀਆ ਦਾ ਰੋਲ ਤੁਹਾਡੀ ਜ਼ਿੰਦਗੀ ਦੇ ਵਿੱਚ ਹੈਗਾ, ਮੈਨੂੰ ਲੱਗਦਾ ਨਹੀਂ ਕਿ ਇਸ ਤੋਂ ਵੱਡੀ ਕੋਈ ਐਗਜ਼ਾਮਪਲ ਹੋ ਸਕਦੀ ਹੈ ਕਿ ਕਿੰਨੇ ਲੋਕ ਤੁਹਾਨੂੰ ਇਹਦੇ ਮਾਰਫਤ ਮਿਲਦੇ ਆ।
ਮਤਲਬ ਆਪਾਂ ਨੂੰ ਕੁਝ ਪੇ ਵੀ ਨਹੀਂ ਕਰਨਾ ਪੈਂਦਾ। ਐਬਸੋਲੂਟਲੀ, ਹਾਂਜੀ।
ਔਰ ਦੁਨੀਆ 'ਚ ਮੈਂ ਪਰਸਨਲੀ ਕਿਤੇ ਵੀ ਟਰੈਵਲ ਕਰਾਂ ਨਾ, ਮੈਂ ਲਾਸਟ ਪੋਡਕਾਸਟ ਤੁਹਾਡੇ ਨਾਲ ਕੀਤਾ ਤਾਂ ਲੋਕ ਮੈਨੂੰ ਤੁਹਾਡੇ ਪੋਡਕਾਸਟ ਕਰਕੇ ਮਿਲਦੇ ਆ ਕੇ ਕਿ ਤੁਸੀਂ ਮਨਪ੍ਰੀਤ ਨਾਲ ਇੰਟਰਵਿਊ ਕੀਤਾ ਸੀਗਾ, ਉਹ ਸਾਨੂੰ ਬੜਾ ਵਧੀਆ ਲੱਗਿਆ, ਬੜਾ ਚੰਗਾ ਲੱਗਿਆ। ਸੋ ਇਸ ਕਰਕੇ ਵਾਕਈ ਇਹ ਬਹੁਤ ਵੱਡੀ ਤਾਕਤ ਹੈਗੀ ਆ। ਤੁਸੀਂ ਵੈਸੇ ਤਾਂ ਦੱਸ ਹੀ ਚੁੱਕੇ ਹੋ, ਪਰ ਤੁਸੀਂ ਇਸ ਰੈਵੋਲੂਸ਼ਨ ਨੂੰ ਕਿਸ ਤਰ੍ਹਾਂ ਵੇਖਦੇ ਹੋ ਸੋਸ਼ਲ ਮੀਡੀਆ ਵਾਲੇ ਨੂੰ?
ਨਹੀਂ ਜੀ, ਮੇਰੀ ਤਾਂ ਟੀਮ ਹੁਣ 50 ਲੋਕਾਂ ਦੀ ਟੀਮ ਹੈ ਇਸ ਵਕਤ। ਮੈਂ 50 ਦੇ 50 ਟੀਮ ਮੈਂਬਰਸ ਨੂੰ ਸੋਸ਼ਲ ਮੀਡੀਆ ਤੇ ਲਾਇਆ ਹੋਇਆ ਹੈਗਾ ਔਰ ਉਹ ਵੀ ਸਿੱਧਾ ਮਤਲਬ ਨੌਲੇਜਬਲ ਇਨਫੋਰਮੇਸ਼ਨ ਕੰਟੈਂਟ ਦੇ ਲਈ। ਹੁਣ ਮੈਂ ਅੱਗੇ ਹਮੇਸ਼ਾ ਕਈ ਵਾਰ ਕਿਸੇ ਨਾਲ ਬੈਠ ਜਾਂਦੀ ਹਾਂ, ਤਾਂ ਸਪੈਸ਼ਲੀ ਜਦੋਂ ਕੋਈ punjab ਤੋਂ ਆਉਂਦਾ ਹੈ ਨਾ, ਮੈਂ ਉਹਨਾਂ ਨਾਲ ਬਹਿੰਦੀ ਹਾਂ, ਮੈਂ ਹਮੇਸ਼ਾ ਇਸ ਡਾਇਰੈਕਸ਼ਨ 'ਚ ਡਿਸਕਸ਼ਨ, ਮਤਲਬ ਕਨਵਰਸੇਸ਼ਨ ਲੈ ਜਾਂਦੀ ਹਾਂ ਕਿ ਆਪਣੇ punjab 'ਚ ਬੈਠਾ ਹੋਇਆ ਯੂਥ ਇਸ ਪਲੈਟਫਾਰਮ ਨੂੰ ਕਿਉਂ ਨਹੀਂ ਯੂਜ਼ ਕਰ ਰਿਹਾ, ਹੈ ਨਾ? ਅਸੀਂ ਹੁਣ ਇੱਥੇ ਬੈਠੇ ਹੋਏ ਹਾਂ, ਹੁਣ ਮੇਰੇ ਵੀ ਜ਼ਿਆਦਾਤਰ ਟੀਮ ਮੇਰੀ punjab ਤੋਂ ਔਰ ਸਾਰੇ ਪਿੰਡਾਂ ਤੋਂ ਹੈ, ਮਤਲਬ ਮੈਂ ਪਿੰਡਾਂ ਪਿੰਡਾਂ ਤੋਂ ਆਈ ਹੋਈ ਹੈ ਮੇਰੀ ਟੀਮ, ਮੈਂ ਉੱਥੋਂ ਬੁਲਾਇਆ ਜ਼ਿਆਦਾਤਰ ਲੋਕਾਂ ਨੂੰ, ਹੈ ਨਾ? ਔਰ ਉਹ ਉੱਥੇ ਬਹਿ ਕੇ ਕੁਛ ਨਹੀਂ ਕਰ ਰਹੇ ਸੀਗੇ, ਉਹਨਾਂ ਦਾ ਪੋਟੈਂਸ਼ੀਅਲ ਅਨਲੌਕ ਨਹੀਂ ਹੋ ਰਿਹਾ ਸੀਗਾ ਉੱਥੇ ਬਹਿ ਕੇ, ਹੈ ਨਾ? ਉਹਨਾਂ 'ਚ ਕੁਆਲਿਟੀ ਸੇਮ ਸੀਗੀਆਂ, ਮਿਹਨਤ ਵੀ ਕਰ ਸਕਦੇ ਸੀ ਉਹ, ਮਤਲਬ ਉਹਨਾਂ 'ਚ ਟੈਲੈਂਟ ਵੀ ਸੀਗਾ, ਪਰ ਉਹਨਾਂ ਕੋਲੇ ਕੋਈ ਪਲੈਟਫਾਰਮ ਨਹੀਂ ਸੀਗਾ। ਮੈਂ ਸਿਰਫ ਇੱਥੇ ਕਿਰਪਾ ਇੱਕ ਪਲੈਟਫਾਰਮ ਬਣਾ ਕੇ ਦੇਤਾ। ਮਿਹਨਤ ਉਹੀ ਕਰ ਰਹੇ ਆ, ਕੰਮ ਉਹੀ ਦਿਨ ਦਿਨ ਦੇ 15 ਘੰਟੇ, 18 ਘੰਟੇ ਕੰਮ ਉਹੀ ਕਰ ਰਹੇ ਆ। ਮਨਪ੍ਰੀਤ ਨਹੀਂ ਉਹਨਾਂ ਦਾ ਹੱਥ ਫੜ ਕੇ ਕੋਈ ਕੰਮ ਕਰਾ ਰਹੀ। ਮਨਪ੍ਰੀਤ ਨੇ ਇੱਕ ਸੜਕ ਬਣਾਤੀ, ਰਾਹ ਬਣਾਤਾ, ਬਸ ਉਹ ਆਪ ਇੱਕ ਮਤਲਬ ਸਟੈਪ ਲੈ ਰਹੇ ਆ ਉਹਦੇ ਉੱਤੇ, ਹੈ ਨਾ?
ਜੀ, ਬਿਲਕੁਲ ਠੀਕ ਹੈ।
ਤੇ ਮੈਂ ਇੱਕ ਪਲੈਟਫਾਰਮ ਕ੍ਰੀਏਟ ਕਰਕੇ ਦਿੱਤਾ ਗਾ। ਮੈਂ ਉਹਨਾਂ ਨੂੰ ਬਸ ਗਾਈਡ ਕਰਦੀ ਹਾਂ ਕਿ ਤੁਸੀਂ ਸੋਸ਼ਲ ਮੀਡੀਆ ਯੂਜ਼ ਕਰੋ, ਆਪਣੇ ਫਾਇਦੇ ਲਈ ਯੂਜ਼ ਕਰੋ, ਹੈ ਨਾ? ਤੇ ਲੋਕਾਂ ਨੂੰ ਐਜੂਕੇਟ ਕਰੋ।
ਈਵਨ ਕਿ 250 ਕਰੋੜ ਦੀ ਡੀਲ ਪਿੱਛੇ ਵੀ ਮੈਨੂੰ ਲੜਕੀ ਦੱਸ ਰਹੀ ਸੀ ਕਿ ਸੋਸ਼ਲ ਮੀਡੀਆ ਤੇ ਮੈਨੂੰ ਅਪਰੋਚ ਹੋਈ ਹੈ, WhatsApp ਤੇ, ਕਹਿੰਦੇ ਮੈਂ ਹਰ ਹਫਤੇ ਮੈਂ ਫਾਲੋ ਅਪ ਲੈਂਦੀ ਸੀ ਤੇ ਆਲ ਆਫ ਸਡਨ ਕਹਿੰਦੇ ਉਹਨਾਂ ਦਾ ਮੈਸੇਜ ਆ ਗਿਆ।
ਬਿਲਕੁਲ।
ਫਿਰ ਇਹ ਆਫਿਸ ਨਿਊਜ਼ ਕਿਵੇਂ ਬ੍ਰੇਕ ਹੁੰਦੀ ਹੈ?
<laughs> ਸੋ ਹਾਂ, ਉਹਨਾਂ ਨੇ ਵੀ, ਭਾਜੀ ਨੇ ਵੀ ਸੋਸ਼ਲ ਮੀਡੀਆ ਤੇ ਸਾਨੂੰ ਰੀਚ ਆਊਟ ਕੀਤਾ ਸੀਗਾ ਤੇ ਆਫਿਸ ਦੇ ਵਿੱਚ, ਯੈਸ, ਉਹ ਸਾਨੂੰ ਮਿਲਣ ਆਏ ਤੇ ਜਦੋਂ ਮਿਲਣ ਆਏ, ਉਹਨਾਂ ਨੇ ਕਿਹਾ, ਉਹਨਾਂ ਨੇ ਸਾਡੇ ਤੋਂ 1.5 ਕਰੋੜ ਦੀ ਪ੍ਰਾਪਰਟੀ ਲੈਣ ਆਏ ਸੀਗੇ ਭਾਜੀ। ਉਹ ਕਹਿੰਦੇ ਮੈਂ ਸਿਰਫ 1.5 ਕਰੋੜ ਦੀ ਪ੍ਰਾਪਰਟੀ ਲੈਣੀ ਹੈ, ਮੇਰੇ ਕੋਲ ਇਸ ਤੋਂ ਜ਼ਿਆਦਾ ਪੈਸੇ ਨਹੀਂ ਹੈਗੇ।
ਅੱਛਾ,
ਤੇ ਅਸੀਂ 2-3 ਦਿਨ ਪ੍ਰਾਪਰਟੀਆਂ ਦਿਖਾਈਆਂ, ਉਸ ਤੋਂ ਬਾਅਦ ਫਿਰ ਉਹਨਾਂ ਨੇ ਫਾਈਨਲੀ ਡਿਸੀਜਨ ਲੈ ਲਿਆ ਕਿ this is what I want to do.
ਮਤਲਬ ਵਨ ਬੈਡਰੂਮ ਲੈਣ ਆਏ ਤੇ 30 studio ਸਟੂਡੀਓ ਅਪਾਰਟਮੈਂਟ ਲੈਣ ਆਏ ਤੇ 30 ਅਪਾਰਟਮੈਂਟ ਲੈ ਲਏ ਉਹਨਾਂ ਨੇ ਫਿਰ।
Studio, one bedroom ਵੀ ਨਹੀਂ, ਉਸ ਤੋਂ ਵਨ ਬੈਡਰੂਮ ਤੋਂ ਵੀ ਛੋਟਾ। ਹਾਂਜੀ, 30 ਨਹੀਂ, I think 34, ਹਾਂ।
34?
34, ਹਾਂਜੀ।
ਓ ਮਾਈ ਗॉड!
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਸੀ ਫਿਰ ਆਫਿਸ?
ਬਹੁਤ ਐਕਸਾਈਟਿੰਗ ਜੀ। ਸਲੋਨੀ ਲਈ ਵੀ ਬਹੁਤ ਪ੍ਰਾਊਡ ਦਾ ਮੂਮੈਂਟ ਸੀਗਾ ਔਰ ਸਾਡੇ ਲਈ ਵੀ, ਔਰ ਕਿਰਪਾ ਦੀ ਪਹਿਲੀ ਐਡੀ ਵੱਡੀ ਡੀਲ ਹੈਗੀ, ਹੈ ਨਾ।
ਬਿਲਕੁਲ ਠੀਕ ਹੈ।
ਅਸੀਂ ਯੈਸ, ਬਿਜ਼ਨਸ ਐਵਰੀਡੇ ਬੇਸਿਸ ਤੇ ਹੁੰਦਾ, ਬਟ ਇੱਕ ਡੀਲ ਇੰਨੀ ਵੱਡੀ ਹੋਣਾ ਬਹੁਤ ਵੱਡੀ ਗੱਲ ਹੈ, ਉਹ ਵੀ ਨਵੀਂ ਕੰਪਨੀ ਦੇ, ਕਿਉਂਕਿ ਸਾਨੂੰ ਕਿਰਪਾ ਸਟਾਰਟ ਕੀਤੇ ਹੋਏ ਅਜੇ ਸਿਰਫ 10 ਮਹੀਨੇ ਹੋਏ ਆ ਔਰ ਇਹ 10 ਮਹੀਨਿਆਂ 'ਚ ਅਸੀਂ 250 ਕਰੋੜ ਦੀ ਡੀਲ ਕਰੈਕ ਕਰਤੀ। ਸਾਡੇ ਲਈ ਬਹੁਤ ਵੱਡੀ ਵੱਡੀ ਗੱਲ ਹੈ, ਪਿੰਡ ਤੋਂ ਆਏ ਬੰਦੇ ਲਈ, ਹੈ ਨਾ।
ਵਾਕਈ ਸਹੀ ਗੱਲ ਹੈ।
ਕਿਉਂਕਿ ਅਸੀਂ ਆਪਦੀ ਲਾਈਫ 'ਚ 10,000 ਇਕੱਠਾ ਨਹੀਂ ਦੇਖਿਆ ਸੀਗਾ। ਮਤਲਬ ਮੈਂ ਕਦੇ ਆਪਣੇ ਪਿੰਡ 'ਚ ਰਹਿੰਦੇ ਹੋਏ 10,000 ਰੁਪਏ ਇਕੱਠੇ ਨਹੀਂ ਦੇਖੇ।
ਸਾਨੂੰ ਚੇਤੇ ਵੀ ਨਹੀਂ ਸੀ ਵੀ ਅਸੀਂ 250 250 ਕਰੋੜ ਦੀਆਂ ਡੀਲਾਂ ਕਰਿਆ ਕਰਾਂਗੇ।
ਬਿਲਕੁਲ, ਮੈਨੂੰ ਤਾਂ 250 ਕਰੋੜ ਦੇ ਚ ਨੰਬਰ ਕਿੰਨੇ ਆ ਉਹ ਨਹੀਂ ਪਤਾ ਹੁੰਦਾ ਸੀਗਾ ਕਰੋੜ ਤੇ ਮਤਲਬ ਮੈਂ ਇਕੱਠੇ ਕਦੇ 10,000 ਨਹੀਂ ਦੇਖੇ ਸੀਗੇ, ਤਾਂ ਮੇਰੇ ਲਈ 250 ਕਰੋੜ ਬਹੁਤ ਵੱਡੀ।